ਮੈਂ ਤੁਹਾਡਾ ਪੱਤਰਕਾਰ Bhinder Maan. ਅੱਜ ਗੱਲਬਾਤ ਕਰਦੇ ਹਾਂ ਜ਼ਿਲਾ ਫਤਿਹਗੜ੍ਹ ਸਾਹਿਬ ਆਮ ਆਦਮੀ ਦੀ ਪਾਰਟੀ ਦੇ ਜੁਆਇੰਟ ਸਕੱਤਰ ਰਣਦੀਪ ਸਿੰਘ ਸੋਢੀ ਦੇ ਨਾਲ, ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇੱਕ ਆਮ ਪਾਰਟੀ ਦੇ ਵਿੱਚ ਖਲਬਲੀ ਮਚਾ ਦਿੱਤੀ ਹੈ ਕਿ ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇ ਰਹੇ ਹੈ। ਕੀ ਕਾਰਨ ਹੈ ਉਹਨਾਂ ਦੇ ਅਸਤੀਫਾ ਦੇਣ ਦਾ? ਆਪਾਂ ਸੋਢੀ ਜੀ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਦਰਸ਼ਕਾਂ ਨੂੰ ਇਹ ਦੱਸੋ, ਤੁਸੀਂ ਆਮ ਪਾਰਟੀ ਦੇ ਨਾਲ ਕਦੋਂ ਤੋਂ ਜੁੜੇ ਹੋਏ ਹੋ ਜੀ?
ਆਮ ਆਦਮੀ ਪਾਰਟੀ ਆਮ ਵਲੰਟੀਅਰਾਂ ਦੀ ਪਾਰਟੀ ਹੈ। ਅਰਵਿੰਦ ਕੇਜਰੀਵਾਲ ਜੀ ਦਾ ਜਿਹੜਾ ਸੁਨੇਹਾ ਸੀ, ਇਹ ਦਿੱਲੀ ਤੋਂ ਚੱਲਿਆ ਤੇ ਪੂਰੇ ਪੰਜਾਬ ਦੇ ਵਿੱਚ ਫੈਲਿਆ। ਤੇ ਅਸੀਂ 2014 ਤੋਂ, ਜਦੋਂ ਇਲੈਕਸ਼ਨ ਹਜੇ ਐਮਪੀ ਦੇ ਆਣੇ ਸੀਗੇ, ਉਹਨਾਂ ਤੋਂ ਪਹਿਲਾਂ ਅਸੀਂ ਜੁੜ ਚੁੱਕੇ ਸੀਗੇ ਤੇ ਅਸੀਂ ਬੜੇ ਚਾਅ ਨਾਲ ਜਿਹੜੀ ਐਮਪੀ ਦੀ ਇਲੈਕਸ਼ਨ ਸੀਗੀ, ਉਹ ਲੜੀ ਤੇ ਸਾਨੂੰ ਕੰਨੇ ਅਕਾਲ ਪੁਰਖ ਦੀ ਮਦਦ ਨਾਲ ਚਾਰ ਸੀਟਾਂ ਮਿਲੀਆਂ ਤੇ ਅਸੀਂ ਕੰਨੇ ਬੜੇ ਕੰਨੇ ਉਤਸ਼ਾਹ ਨਾਲ ਆਪਣੇ ਚਾਰ ਐਮਪੀ ਜਿਤਾ ਕੇ ਪਾਰਲੀਮੈਂਟ 'ਚ ਭੇਜੇ।
ਸੋਢੀ ਜੀ, 2021 ਦੇ ਵਿੱਚ ਪਾਰਟੀ ਪ੍ਰਤੀ ਤੁਹਾਡੀ ਮਤਲਬ ਕੰਮਕਾਰ ਨੂੰ ਦੇਖਦੇ ਹੋਏ ਦਿੱਲੀ ਤੋਂ ਸੀਨੀਅਰ ਲੀਡਰ ਜਰਨੈਲ ਸਿੰਘ ਜੀ ਨੇ ਤੁਹਾਨੂੰ ਪਾਰਟੀ ਪ੍ਰਤੀ ਕੰਮਕਾਰ ਕਰਨ ਪ੍ਰਤੀ ਤੁਹਾਨੂੰ ਸਨਮਾਨਿਤ ਕੀਤਾ ਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਹੁਣ ਅਜਿਹੀ ਕੀ ਨੌਬਤ ਆ ਗਈ ਕਿ ਤੁਹਾਨੂੰ ਆਪਣੇ ਅਹੁਦੇ ਤੋਂ ਆਪਣੀ ਪਾਰਟੀ ਦੇ ਵਿੱਚ ਅਸਤੀਫਾ ਦੇਣਾ ਪੈ ਰਿਹਾ? ਇਸ ਦੀ ਕੀ ਮਜਬੂਰੀ ਹੋ ਗਈ ਤੁਹਾਡੀ ਜੀ?
ਦੇਖੋ ਜੀ, ਕਿੰਨਾ ਮੈਂ ਪਹਿਲਾਂ ਵੀ ਇਹੀ ਗੱਲ ਕਹਿ ਕੇ ਹਟਿਆ, ਕਿਉਂਕਿ ਸਾਡੇ ਜਿਹੜੇ ਮਨੋਬਲ ਸੀਗੇ, ਅਰਵਿੰਦ ਕੇਜਰੀਵਾਲ ਜੀ ਨੇ ਇੰਨੇ ਸਾਡੇ ਸਟਰੋਂਗ ਬਣਾ ਦਿੱਤੇ ਸੀਗੇ, ਕਿਉਂਕਿ ਅਸੀਂ ਉਹਨਾਂ ਦੀਆਂ ਜਿੰਨੀਆਂ ਵੀ ਸਪੀਚਾਂ ਸੁਣਦੇ ਸੀਗੇ, ਵੀ ਉਹਨਾਂ ਦੀਆਂ ਇੰਨੀਆਂ ਵਧੀਆ ਸਾਨੂੰ ਲੱਗਦੀਆਂ ਸੀਗੀਆਂ ਵੀ ਹਾਂ, ਇਹ ਆਮ ਆਦਮੀ ਪਾਰਟੀ ਹੀ ਹੈ ਜਿਹੜੀ ਕਹਿੰਦੇ ਪੰਜਾਬ ਦੇ ਵਿੱਚ ਬਦਲਾਅ ਲਿਆਊਗੀ ਤੇ ਇੱਕ ਪੰਜਾਬ ਦੀ ਰਾਜਨੀਤੀ ਨੂੰ ਬਦਲ ਦਊਗੀ। ਤੇ ਅਸੀਂ ਜਦੋਂ ਕਹਿੰਦੇ ਆਪਣੀ 16 ਦੇ ਵਿੱਚ ਸਾਨੂੰ ਸਰਕਲ ਇੰਚਾਰਜ ਲਾਇਆ ਗਿਆ ਸੀਗਾ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਦੇ ਥਰੂ। ਅਸੀਂ ਸਰਕਲ ਇੰਚਾਰਜ ਦੀ ਵਧੀਆ ਡਿਊਟੀ ਨਿਭਾਉਂਦੇ ਹੋਏ 2017 ਦੇ ਵਿੱਚ ਇਲੈਕਸ਼ਨ ਲੜੀ। ਚਲੋ, ਕੁਝ ਕਮੀਆਂ ਹੋ ਜਾਂਦੀਆਂ ਨੇ, ਸਾਡੇ 'ਚ ਵੀ ਰਹਿ ਗਈਆਂ ਹੋਣਗੀਆਂ ਤੇ ਸਾਡੀ ਸਰਕਾਰ ਜਿਹੜੀ ਹੈ ਉਹ ਵਿਰੋਧੀ ਧਿਰ ਦੇ ਵਿੱਚ ਆ ਗਈ 2017 'ਚ। ਉਸ ਤੋਂ ਬਾਅਦ ਚਲੋ ਕੁਝ ਕੰਨੇ ਜਿਹੜੇ ਨੇਤਾ ਸੀਗੇ, ਜਿਹੜੇ ਇਲੈਕਸ਼ਨ ਲੜੇ ਸੀਗੇ, ਉਹ ਵੀ ਭੱਜ ਗਏ ਸੀਗੇ। ਉਹ ਸਥਿਤੀ ਆ ਗਈ ਸੀਗੀ ਜਦੋਂ ਉਹਨਾਂ ਨੂੰ ਡਰ ਲੱਗਦਾ ਸੀਗਾ ਵੀ ਸਰਕਾਰ ਕੋਈ ਕਾਂਗਰਸ ਦੀ ਆ ਗਈ, ਸਾਡੇ ਨਾਲ ਧੱਕਾ ਹੋਊਗਾ। ਪਰ ਕੰਨੇ ਇੱਕ ਵਲੰਟੀਅਰ ਹੀ ਸਨ, ਕੋਈ ਵੀ ਵਲੰਟੀਅਰ ਆਮ ਆਦਮੀ ਪਾਰਟੀ ਨੂੰ ਛੱਡ ਕੇ ਨਹੀਂ ਭੱਜਿਆ ਸੀ। ਇਹ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਮੈਂ ਦੱਸਣਾ ਚਾਹੁੰਦਾ ਤੇ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਦੱਸਣਾ ਚਾਹੁੰਦਾ ਕਿ ਉਦੋਂ ਤੋਂ ਲੈ ਕੇ ਮੈਂ ਕਹਿੰਦਾ ਕੋਈ ਵੀ ਲੀਡਰ ਨੇ ਸਾਡੀ ਬਾਂਹ ਨਹੀਂ ਫੜੀ ਸੀ। ਤੇ ਮੈਂ ਜਦੋਂ ਵੀਡੀਓ ਪਾ ਕੇ ਦੱਸੀ, ਤਾਂ ਜਦੋਂ ਵੀਡੀਓ ਦੇ ਵਿੱਚ ਇਹ ਗੱਲਾਂ ਕਰੀਆਂ, ਇੱਕ ਵੀਡੀਓ ਹੋਰ ਚੱਲੀ ਸੀਗੀ ਸਾਡੀ, 2021 ਦੇ ਵਿੱਚ ਮੈਂ ਪਾਈ ਸੀਗੀ, ਤਾਂ ਜਿਹਨੂੰ ਦੇਖਦੇ ਹੋਏ ਜਰਨੈਲ ਸਿੰਘ ਜੀ ਨੇ ਖੁਦ ਮੈਨੂੰ ਆ ਕੇ ਸਨਮਾਨਿਤ ਵੀ ਕੀਤਾ ਸੀਗਾ ਵੀ ਹਾਂ, ਡਟੇ ਰਹੇ। ਦੇਖੋ, ਕਹਿੰਦੇ ਕਾਫੀ ਔਕੜਾਂ ਆਈਆਂ, ਮੈਂ ਜੇ ਜ਼ਿਆਦਾ ਲੰਬੀ ਛੇੜਾਂਗੇ ਤਾਂ ਸ਼ਾਇਦ ਸਮਾਂ ਕਾਫੀ ਲੱਗ ਜੂਗਾ, ਮੇਰੇ ਖਿਆਲ 'ਚ ਘੰਟੇ ਡੇਢ ਘੰਟੇ ਦੀ ਬਣ ਜੂਗੀ, ਪਰ ਨਹੀਂ, ਮੈਂ ਇਹਨੂੰ ਸ਼ੋਰਟਲੀ ਚ ਲੈਂਦਾ। ਤੇ ਜਰਨੈਲ ਸਿੰਘ ਜੀ ਨੂੰ ਵੀ, ਅਰਵਿੰਦ ਕੇਜਰੀਵਾਲ ਜੀ ਨੂੰ ਵੀ ਇਸ ਚੀਜ਼ ਦਾ ਪਤਾ ਹੈ ਕਿ ਰਣਦੀਪ ਸਿੰਘ ਸੋਢੀ ਉਦੋਂ ਵੀ ਡਟਿਆ ਰਿਹਾ ਤੇ ਅੱਜ ਵੀ ਡਟਿਆ ਰਿਹਾ।
ਜਿਹੜੀਆਂ ਗੱਲਾਂ ਤੁਸੀਂ ਦੱਸ ਰਹੇ ਹੋ, ਤੁਸੀਂ ਇਸ ਮਾਮਲੇ ਸੰਬੰਧੀ ਕਦੇ ਆਪਣੇ ਹਲਕੇ ਦੇ ਐਮਐਲਏ ਲਖਵੀਰ ਸਿੰਘ ਰਾਏ ਦੇ ਧਿਆਨ 'ਚ ਵੀ ਲਿਆਂਦਾ ਇਹਨਾਂ ਗੱਲਾਂ ਨੂੰ ਬਾਰੇ?
ਹਾਂਜੀ ਹਾਂਜੀ, ਕਿਉਂਕਿ ਦੱਸਾਂ ਕਿ ਜੀ ਹੁਣ ਤਾਂ ਕਹਿੰਦੇ ਚਲੋ ਸਾਡੀ ਸਰਕਾਰ ਬਣ ਗਈ ਹੈ, 22 ਦੇ ਵਿੱਚ ਅਸੀਂ ਸਰਕਾਰ ਲਿਆਂਦੀ ਹੈ। ਤੇ ਸਾਨੂੰ ਦੇਖੋ, ਸ਼ੁਰੂਆਤ ਦੇ ਵਿੱਚ ਭਗਵੰਤ ਮਾਨ ਜੀ ਨੇ ਬਹੁਤ ਵਧੀਆ ਕੰਮ ਕੀਤੇ, ਸ਼ਿਕੰਜਾ ਕੱਸਿਆ ਪ੍ਰਸ਼ਾਸਨ ਤੇ। ਉਹਨਾਂ ਨੂੰ ਸਾਡੇ ਕਹਿੰਦੇ ਜਿਹੜੇ ਵੀ ਸੀਗੇ ਆਪਣਾ ਵਲੰਟੀਅਰ ਨੂੰ ਪੂਰਾ ਸਤਿਕਾਰ ਮਿਲ ਰਿਹਾ ਸੀ। ਪਤਾ ਨਹੀਂ ਕੀ ਹੋਇਆ ਕਿ ਕਹਿੰਦੇ ਸਾਡੇ ਪ੍ਰਸ਼ਾਸਨ ਦੇ ਵਿੱਚ ਸਾਡੇ ਨਾਲ ਕੀ ਉਹਨਾਂ ਦੀ ਇਹੋ ਜਿਹੀ ਹੋ ਗਈ ਕਿ ਉਹ ਸਾਡੇ ਤਾਂ ਸਾਡੇ ਕੰਮ ਕੀ, ਉਹ ਖੁਦ ਐਮਐਲਏ ਸਾਹਿਬ ਦੇ ਵੀ ਕੰਮ ਜਿਹੜੇ ਕਹਿੰਦੇ ਸੀਗੇ ਐਮਐਲਏ ਸਾਹਿਬ ਭਾਈ ਆਹ ਕੰਮ ਹੋਣੇ ਚਾਹੀਦੇ ਆ, ਉਹਨਾਂ ਨੂੰ ਵੀ ਨਜ਼ਰਅੰਦਾਜ਼ ਕਰਨ ਲੱਗੇ। ਇਹ ਪ੍ਰਸ਼ਾਸਨ ਕਾਫੀ ਕਮੀਆਂ ਸਾਬਤ ਹੋਈਆਂ। ਤੇ ਜਦੋਂ ਅਸੀਂ ਐਮਐਲਏ ਸਾਹਿਬ ਨੂੰ ਦੱਸਿਆ ਵੀ ਆਹ ਭਾਈ ਕੰਮ ਹੋ ਨਹੀਂ ਰਹੇ, ਇੱਕ ਜੈਨੂਅਲ ਕੰਮ ਨੇ ਤੇ ਆਮ ਬੰਦਿਆਂ ਦੇ ਕੰਮ ਨੇ, ਤੇ ਉਹ ਵੀ ਕੰਮ ਮੈਂ ਕਹਿੰਦਾ ਇੰਨੇ ਖੱਜਲ ਖੁਆਰੀ ਨਾਲ, ਕਈ ਤਾਂ ਸਾਡੇ ਨਾਲ ਤਾਂ ਨਾਰਾਜ਼ ਹੀ ਹੋ ਗਏ ਵੀ ਲੋਕ ਵੀ ਭਾਈ ਅਸੀਂ ਤੁਹਾਨੂੰ ਵੋਟਾਂ ਤੁਹਾਡੇ ਕਹੇ ਤੇ ਪਾਈਆਂ ਸੀ, ਵੀ ਸਾਡੇ ਕੰਮ ਇੱਕ ਨੰਬਰ ਵਾਲੇ ਕੰਮ ਵੀ ਨਹੀਂ ਹੋ ਰਹੇ। ਦੇਖੋ, ਇੰਨੇ ਖੱਜਲ ਖੁਆਰ ਹੋਏ।
ਕਿਤੇ ਨਾ ਕਿਤੇ ਜਿਹੜੇ ਮਤਲਬ ਤੁਸੀਂ ਕਹਿੰਦੇ ਵੀ ਜਿਹੜੇ ਆਮ ਜਨਰਲ ਕੰਮ ਨੇ, ਵੀ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ, ਵੱਖ-ਵੱਖ ਮਹਿਕਮੇ ਦੇ ਅਧਿਕਾਰੀ ਤੁਹਾਡੀ ਗੱਲ ਸੁਣਨ ਨੂੰ ਤਾਂ ਤਿਆਰ ਨਹੀਂ।
ਬਸ ਬਸ, ਉਹ ਅਸਲ 'ਚ ਕਾਰਨ ਕੀ ਆ? ਹੁਣ ਦੇਖੋ, ਭਗਵੰਤ ਮਾਨ ਦੀ ਸਰਕਾਰ ਨੇ ਭ੍ਰਿਸ਼ਟਾਚਾਰੀ ਮੁਕਤ ਸਰਕਾਰ ਬਣਾਈ ਹੈ, ਠੀਕ ਹੈ। ਜਦੋਂ ਉਹਨਾਂ ਨੇ ਉਹਨਾਂ ਚੀਜ਼ਾਂ ਨੂੰ ਸ਼ਿਕੰਜੇ 'ਚ ਕੱਸਿਆ ਤਾਂ ਪ੍ਰਸ਼ਾਸਨ ਇੰਨਾ ਢੀਠ ਹੈ, ਇਹਨੂੰ ਇਹ ਸੀਗਾ ਵੀ ਸਾਨੂੰ ਓਕਣੇ ਸਾਨੂੰ ਮਾਲ ਦਾਲ ਮਿਲਦਾ ਰਹੇ। ਪਰ ਜਾਣੀ ਕਿ ਜਦੋਂ ਇਹਨਾਂ ਦੀ ਆਹ ਸਾਰੀਆਂ ਖੱਡਾਂ ਬੰਦ ਹੋ ਗਈਆਂ, ਭਗਵੰਤ ਮਾਨ ਦਾ ਮੈਂ ਧੰਨਵਾਦ ਕਰਦਾ, ਕਿਉਂਕਿ ਕਹਿੰਦੇ ਉਹਨਾਂ ਨੇ ਇਹ ਖੱਡਾਂ ਨੂੰ ਬੰਦ ਕਰਿਆ। ਦੇਖੋ, ਜੇ ਖੱਡਾਂ ਨੂੰ ਬੰਦ ਕਰਿਆ ਤਾਂ ਹੀ ਉਹਨਾਂ ਨੇ ਪ੍ਰਸ਼ਾਸਨ ਨੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦੀ ਕਾਨਾਗੋਰੀ ਕਰੀ ਤੇ ਉਹਨਾਂ ਨੂੰ ਪਿੱਛੇ ਧਕੇਲਿਆ ਤੇ ਉਹਨਾਂ ਨੂੰ ਇੱਥੋਂ ਤੱਕ ਕਿ ਉਹਨਾਂ ਨੇ ਪ੍ਰਸ਼ਾਸਨ ਨੇ ਇਨਸਲਟ ਤੱਕ ਕਰੀ ਹੈ।
ਮੈਂ ਕਹਿੰਦਾ ਕਿਸੇ ਹੋਰ ਦੀ ਨਹੀਂ ਗੱਲ ਕਰਦਾ, ਮੈਂ ਖੁਦ ਆਪਣੀ ਹੱਡ ਬੀਤੀਆਂ ਹੀ ਗੱਲਾਂ ਦੱਸਦਾ, ਕਿਉਂਕਿ ਮੈਨੂੰ ਕਈ ਮਹਿਕਮਿਆਂ ਦੇ ਵਿੱਚੋਂ, ਚਾਹੇ ਪੁਲਿਸ ਪ੍ਰਸ਼ਾਸਨ ਵਾਲੇ 'ਚ ਹੋ ਗਿਆ, ਚਾਹੇ ਕਿੰਨਾ ਆਪਣਾ ਬਿਜਲੀ ਬੋਰਡ ਹੋ ਗਿਆ, ਜਿਹੜੀਆਂ ਹੁਣ ਬਿਜਲੀ ਬੋਰਡ ਦੀ ਹੈ ਦੇਖੋ ਜੀ, ਬਿਜਲੀ ਬੋਰਡ ਦੇ ਅਸੀਂ ਕਿੰਨੇ ਪਰਸਨਲ ਤਾਂ ਮੀਟਰ ਆਪਣੇ ਤਾਂ ਘਰਾਂ ਨੂੰ ਲਾਣੇ ਨਹੀਂ, ਠੀਕ ਹੈ ਨਾ ਜੀ। ਹੁਣ ਜੇ ਕਹਿੰਦੇ ਆ ਕਿਸੇ ਦਾ ਗਰੀਬ ਬੰਦੇ ਦਾ ਮੀਟਰ ਲੱਗ ਜਾਵੇ ਬਗੈਰ ਪੈਸੇ ਤੋਂ, ਤਾਂ ਕਹਿੰਦੇ ਉਹ ਤਾਂ ਸਾਨੂੰ ਦੁਆਵਾਂ ਹੀ ਦਊਗਾ। ਨਾਲੇ ਕਿੰਨੇ ਕਿਹੜੇ ਗਰੀਬ ਬੰਦੇ ਨੇ ਦੋ ਨੰਬਰ ਦੇ ਪੈਸੇ ਜੋੜੇ ਹੋਣਗੇ ਨਹੀਂ, ਹਨਾ ਜੀ।
ਇਹ ਕਿਤੇ ਨਾ ਕਿਤੇ ਤੁਹਾਡਾ ਵੀ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ, ਉਸ ਪ੍ਰਤੀ ਵੀ ਜਿਹੜਾ ਤੁਹਾਡੇ ਕੰਮਕਾਰ ਨਹੀਂ ਹੁੰਦੇ, ਤੁਹਾਡੀ ਸੁਣੀ ਨਹੀਂ ਜਾਂਦੀ, ਉਹ ਵੀ ਰੋਸਾ ਤੁਹਾਡਾ?
ਹਾਂਜੀ, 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 ਹਾਂਜੀ। ਇਹੀ ਰੋਸੇ ਹੋਣ ਕਰਕੇ ਤਾਂ ਸਾਨੂੰ ਕਹਿੰਦੇ ਅੱਜ ਕਹਿੰਦੇ ਨਹੀਂ, ਅੱਤ ਤੇ ਅੰਤ ਦਾ ਬਸ ਟਿੱਪੀ ਦਾ ਹੀ ਫਰਕ ਹੈ ਤੇ ਇਹ ਹੋਇਆ।